ਪੰਜਾਬ ਦੇ ਉੱਤੇ ਔਖਾ ਸਮਾਂ ਹੈ ਤੇ ਸਾਡੇ ਇਲਾਕੇ ਤੇ ਵੀ ਲਗਾਤਾਰ ਜਿਹੜੀ ਕੱਲ ਰਾਤ ਤੋਂ ਬਰਸਾਤ ਹੋਈ ਹੈ ਕੱਲ ਸਵੇਰ ਤੋਂ ਜੋ ਬਰਸਾਤ ਹੋ ਰਹੀ ਹੈ ਉਹਦੇ ਨਾਲ ਕਾਫੀ ਜਿਹੜੇ ਹਾਲਾਤ ਵਿਗੜ ਗਏ ਆ ਕਿਉਂਕਿ ਮੈਂ ਜਿਵੇਂ ਪਹਿਲਾਂ ਦੱਸਿਆ ਸਾਨੂੰ ਭਾਰੀ ਬਰਸਾਤ ਫਿਰ ਉਸ ਤੋਂ ਬਾਅਦ ਜੋ ਪਹਾੜਾਂ ਦਾ ਪਾਣੀ ਆਦਾ ਖੱਡਾ ਰਹੀਂ ਕਿ ਤੀਜਾ ਡੈਮ ਜਿਹੜਾ ਬਹੁਤ ਤੇਜ਼ੀ ਨਾਲ ਭਰ ਰਿਹਾ ਤੇ ਜੇ ਡੈਮ ਜਿਹੜਾ ਹੈ ਉਹ ਅਗਰ ਉਹ ਫੁੱਲ ਹੁੰਦਾ ਜੇ ਉੱਥੋਂ ਪਾਣੀ ਛੱਡਾਂਗੇ ਤਾਂ ਫਿਰ ਹੋਰ ਜਿਹੜੀ ਤਬਾਹੀ ਆ ਜਿੱਥੇ ਲੱਗੇ ਪਰ ਉੱਥੇ ਚਾਹੇ ਭਾਰੀ ਆਫਤ ਹੈ ਪਰ ਪੰਜਾਬੀਆਂ ਦੀ ਚੜ੍ਹਦੀ ਕਲਾ ਬੜੀ ਜਿਹੜੀ ਸੋਚ ਹੈ ਤੇ ਇਲਾਕੇ ਦੇ ਜਿਹੜੇ ਲੋਕਾਂ ਦਾ ਸਹਿਯੋਗ ਹੈ ਉਹ ਹਰ ਆਫਤ ਦੇ ਨਾਲ ਅਸੀਂ ਜਿਹੜਾ ਹੈ ਸਾਹਮਣਾ ਕਰਦੇ ਆ ਬੜੀ ਮਜ਼ਬੂਤੀ ਨਾਲ ਸਾਹਮਣਾ ਕਰ ਰਹੇ ਹਾਂ ਬੜੀ ਖੁਸ਼ੀ ਹੋਈ ਕਿ ਜਿਹੜਾ ਲਗਾਤਾਰ ਜਿਹੜੇ ਦੋ ਬ੍ਰੀਚ ਸੀਗੇ ਪਿਛਲੇ ਕਈ ਘੰਟਿਆਂ ਦੀ ਸੇਵਾ ਤੋਂ ਬਾਅਦ ਜਿਹੜਾ ਮਿੰਡਵਾ ਵਾਲਾ ਉਸ ਨੂੰ ਵੀ ਕਾਬੂ ਪਾ ਲਿਆ ਲੋਕਾਂ ਦੇ ਵੱਲੋਂ ਸਹਿਯੋਗ ਵੱਲੋਂ ਪ੍ਰਸ਼ਾਸਨ ਸੰਤਾ ਮਹਾਪੁਰਾ ਕਾ ਸੰਤ ਬਾਬਾ ਸਤਨਾਮ ਸਿੰਘ ਵੀ ਸਾਰੇ ਹੂਟ ਕਲੱਬ ਹੋਏ ਤੇ ਜਿਹੜਾ ਚਿੰਜੀ ਵਾਲਾ ਅਤੀ ਖਤਰਨਾਕ ਜਗਰੀ ਬ੍ਰੀਚ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਪਿੱਛੇ ਅਗਰ ਇਹ ਹੋ ਜਾਂਦਾ ਤਾਂ ਸਾਡੇ ਕਈ ਪਿੰਡ ਜਿਹੜੇ ਤਬਾਹ ਹੋ ਜਣੇ ਸੀ ਇੰਨਾ ਤੇਜ਼ ਬਾਣੀ ਨਹਿਰਾਂ ਦਾ ਸਾਡੇ ਪਿੰਡਾਂ ਵੱਲ ਸਿੱਧਾ ਆ ਜਾਣਾ ਸੀਗਾ ਇੱਥੇ ਫੇਵਾ ਚੱਲ ਰਹੀ ਹੈ ਨੂੰ ਅਸੀਂ ਜਦ ਤੱਕ ਸੰਪੂਰਨ ਨਹੀਂ ਹੁੰਦਾ ਮੈਂ ਖੁਦ ਵੀ ਇੱਥੇ ਹਾਂ ਤੇ ਅਸੀਂ ਸਾਰੇ ਲੱਗੇ ਹੋਏ ਆ ਸਾਡੇ ਨੌਜਵਾਨ ਪਿੰਡਾਂ ਦੇ ਦੇਖ ਰਸੇ ਹਾਂ ਲੋਕਲ ਬੰਦੇ ਗੁਰਨਾਮ ਸਾਡੇ ਸਾਰੇ ਡੀਐਸਪੀ ਸਾਹਿਬ ਸਾਰਾ ਪ੍ਰਸ਼ਾਸਨ ਐਸਐਸਪੀ ਇੱਥੇ ਹੈ ਐਸਡੀਐਮ ਇੱਥੇ ਹੈ ਸਾਡੇ ਸਤੰਤ ਬਾਬਾ ਸਤਨਾਮ ਸਿੰਘ ਜੀ ਇੱਥੇ ਹੈ ਮੇਰੀ ਬਸ ਇੱਕੋ ਹੀ ਅਪੀਲ ਆਪ ਸਭ ਨੂੰ ਬਾਕੀ ਇਲਾਕੇ ਦੇ ਵਿੱਚ ਵੀ ਲక్ష్ਮੀਨਾਰਾਇਣ ਮੰਦਿਰ ਦਾ ਨੁਕਸਾਨ ਹੋਇਆ ਸਾਰੇ ਯੂਥ ਕਲੱਬਾਂ ਨੂੰ ਅਮਾਦੀ ਪਾਰਟੀ ਦੇ ਸਾਥੀ ਸੜਕਾਂ ਤੇ ਰ